ਹੈਲੋ, ਹਾਂਜੀ, ਬੱਚਿਆਂ ਦੀ ਹੋਈ ਡਿਮਾਂਡ ਕਿ ਮੰਮੀ ਸਾਨੂੰ ਫਰੈਂਚ ਫਰਾਈਜ਼ ਚਾਹੀਦੇ ਨੇ ਨਾ, ਜਿਹੜੇ ਕਿ ਬਿਲਕੁਲ ਵਿਆਹ ਤੇ ਹੁੰਦੇ ਆ। ਉਹ ਕਿੱਦਾਂ ਦੇ ਹੁੰਦੇ ਆ? ਜਿਹੜੇ ਕਿ ਮਹਿੰਗੇ ਮਹਿੰਗੇ ਰੈਸਟੋਰੈਂਟ 'ਚ ਹੁੰਦੇ, ਜਿਹੜੇ ਵਿਆਹ ਵਾਲੇ ਹੁੰਦੇ ਆ ਨਾ, ਉਹ ਅਲੱਗ ਤਰੀਕੇ ਦੇ ਹੁੰਦੇ ਆ, ਪਰ ਜਿਹੜੇ ਮਹਿੰਗੇ ਮਹਿੰਗੇ ਰੈਸਟੋਰੈਂਟ 'ਚ ਆਪਾਂ ਜਾ ਕੇ ਖਾਂਦੇ ਆ ਨਾ, ਡੋਮੀਨੋਜ਼ ਵਗੈਰਾ ਨਾ, ਉੱਥੇ ਕਿਸ ਤਰੀਕੇ ਦੇ ਬਣਦੇ ਆ। ਸਭ ਤੋਂ ਪਹਿਲਾਂ ਆਪਾਂ ਨੇ ਕੀ ਲੈਤਾ? ਸੂਜੀ 2 ਚਮਚ। ਇਹਨੂੰ ਆਪਾਂ ਨੇ ਹੈ ਨਾ ਭਿਉਂ ਕੇ ਰੱਖ ਲਿਆ, ਕਿਉਂਕਿ ਸੂਜੀ ਥੋੜੀ ਜਿਹੀ ਫੁੱਲਣੀ ਚਾਹੀਦੀ ਹੈ। ਤੇ 1.5 ਚਮਚ ਆਪਾਂ ਨੇ ਲੈਤਾ ਹੈਗਾ ਚਾਵਲ ਦਾ ਆਟਾ, 2 ਚਮਚ ਲੈਤੇ ਨੇ ਆਪਾਂ ਨੇ ਮੈਦਾ। ਇਹ ਨੇ ਆਲੂ, ਆਲੂਆਂ ਨੂੰ ਆਪਾਂ ਨੇ ਉਬਾਲ ਲਿਆ ਸੀ। ਉਬਾਲ ਕੇ ਹੁਣ ਆਪਾਂ ਇਹਨਾਂ ਦਾ ਕੀ ਕਰਾਂਗੇ? ਹੁਣ ਆਪਾਂ ਇਹਨਾਂ ਨੂੰ ਕਰਾਂਗੇ ਕੱਦੂਕਸ਼। ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਨਾ ਕੱਦੂਕਸ਼ ਕਰ ਲਾਂਗੇ ਤਾਂ ਕਿ ਇਹਨਾਂ ਦੇ ਵਿੱਚ ਕੋਈ ਵੀ ਗੱਠ ਨਾ ਰਹੇ। ਅਗਰ ਗੱਠ ਰਹੇਗੀ, ਫਿਰ ਤੁਹਾਡੇ ਜਿਹੜੇ ਹੈ ਨਾ ਫਿੰਗਰਸ ਨੇ, ਉਹ ਨਹੀਂ ਬਣਨਗੇ। ਤੇ ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਇੱਕ ਕੁਰਕਰਿਆਂ ਦੀ ਵੀਡੀਓ ਵੀ ਪਾਵਾਂਗੇ, ਜਿਹੜਾ ਕਿ ਆਪਣੇ ਬੱਚੇ ਨਾ ਮਾਰਕੀਟ ਦੇ ਵਿੱਚੋਂ ਕੁਰਕਰੇ ਲੈ ਕੇ ਆਉਂਦੇ ਆ, ਲੇਜ਼ ਲੈ ਕੇ ਆਉਂਦੇ ਆ ਨਾ, ਬਹੁਤ ਮਹਿੰਗੇ ਮਹਿੰਗੇ ਨੇ ਮਿਲਦੇ ਆ ਨਾ, ਤੇ ਨਾਲੇ ਕੈਮੀਕਲ ਵਾਲੇ ਹੁੰਦੇ ਆ ਤੇ ਨਾਲੇ ਉਹ ਬਹੁਤ ਹੀ ਪੁਰਾਣੇ ਹੁੰਦੇ ਆ। ਪਰ ਈਜੀ ਤਰੀਕੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਬਿਮਾਰੀਆਂ ਤੋਂ ਵੀ ਬਚਾ ਸਕਦੇ ਹੋ ਤੇ ਇਸ ਤਰੀਕੇ ਨਾਲ ਘਰ ਦੇ ਵਿੱਚ ਹਰ ਇੱਕ ਚੀਜ਼ ਬਣਾ ਸਕਦੇ ਹੋ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਜਲਦੀ ਜਲਦੀ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਕਰ ਦੇਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਨਾ, ਤੇ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਇਦਾਂ ਦੀਆਂ ਪਿਆਰੀਆਂ ਪਿਆਰੀਆਂ ਵੀਡੀਓ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਚੰਗੀ ਤਰੀਕੇ ਦੇ ਨਾਲ ਮੈਸ਼, ਕੱਦੂਕਸ ਹੀ ਕਰਾਂਗੇ ਆਪਾਂ, ਹਨਾ। ਜੇ ਅਗਰ ਤੁਸੀਂ ਦੂਸਰੇ ਲੋਕਾਂ, ਤੁਹਾਡੇ ਕੋਲੇ ਮੈਸ਼ਰ ਹੈਗਾ ਤਾਂ ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਹਨਾ ਕੋਈ ਵੀ ਗੱਠ ਵਗੈਰਾ ਨਹੀਂ ਰਹਿੰਦੀ। ਇਸ ਤਰੀਕੇ ਦੇ ਨਾਲ ਦੇਖੋ ਆਪਾਂ ਨੂੰ ਚਾਹੀਦਾ ਇਹ। ਆਪਣੇ ਕੋਲੇ ਚਾਰ ਮੀਡੀਅਮ ਸਾਈਜ਼ ਦੇ ਆਲੂ ਸੀਗੇ। ਤੁਹਾਡੇ ਕੋਲੇ ਵੱਡੇ ਨੇ, ਛੋਟੇ ਨੇ ਨਾ, ਉਹਦੇ ਹਿਸਾਬ ਦੇ ਨਾਲ ਤੁਸੀਂ ਇਹ ਚੀਜ਼ਾਂ ਲੈ ਸਕਦੇ ਹੋ, ਜਿਹੜੇ ਵੀ ਆਪਾਂ ਘੱਟ ਵੱਧ ਹਨਾ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਐਡ ਕਰਾਂਗੇ? ਇਹਦੇ ਵਿੱਚ ਐਡ ਕਰਾਂਗੇ ਥੋੜਾ ਜਿਹਾ ਨਮਕ ਮਿਰਚ, ਟੇਸਟ ਅਨੁਸਾਰ ਆਪਾਂ ਮਿਰਚ ਪਾ ਲਾਂਗੇ ਥੋੜੀ ਜਿਹੀ। ਤੁਸੀਂ ਇਹ ਨਾ ਬਗੈਰ ਮਿਰਚ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਬਗੈਰ ਮਿਰਚ ਤੋਂ ਵੀ ਬਣਾ ਸਕਦੇ ਹੋ। ਤੇ ਥੋੜਾ ਜਿਹਾ ਆਪਾਂ ਪਾ ਲਾਂਗੇ ਨਮਕ, ਉਹ ਵੀ ਟੇਸਟ ਅਨੁਸਾਰ। ਤੇ ਬਾਕੀ ਮਸਾਲੇ ਆਪਾਂ ਕਦੋਂ ਪਾਉਣੇ ਨੇ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸ ਦੂੰ। ਤੁਸੀਂ ਕੋਈ ਕਲਰ ਵੀ ਪਾ ਸਕਦੇ ਹੋ, ਫਲੇਵਰ ਵੀ ਪਾ ਸਕਦੇ ਹੋ, ਜਿਵੇਂ ਕਿ ਤੁਸੀਂ ਲਸਣ ਵਾਲਾ ਬਣਾਉਣਾ ਹਨਾ, ਉਹ ਫਲੇਵਰ ਵੀ ਪਾ ਸਕਦੇ ਹੋ, ਹਿੰਗ ਵਾਲਾ ਬਣਾਉਣਾ, ਉਹ ਵੀ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਕਰ ਲਾਂਗੇ ਇੱਕ ਡੋ, ਜਿਵੇਂ ਆਪਣਾ ਆਟਾ ਹੁੰਦਾ ਨਾ, ਉਸ ਤਰੀਕੇ ਦਾ ਆਪਾਂ ਇਹਨੂੰ ਬਣਾ ਲਾਂਗੇ। ਅਗਰ ਤੁਹਾਨੂੰ ਲੱਗਦਾ ਵੀ ਥੋੜਾ ਜਿਹਾ ਨਾ ਹਾਰਡ ਹੈਗਾ, ਤਾਂ ਤੁਸੀਂ ਥੋੜਾ ਜਿਹਾ ਵਿੱਚ ਪਾਣੀ ਵੀ ਐਡ ਕਰ ਸਕਦੇ ਹੋ, ਪਰ ਅਦਰਵਾਈਜ਼ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅਗਰ ਆਪਾਂ ਪੂਰਾ ਪੂਰਾ ਮਿਣ ਕੇ ਪਾਵਾਂਗੇ ਨਾ, ਫਿਰ ਆਪਣਾ ਹਨਾ ਕੋਈ ਵੀ ਚੀਜ਼ ਘੱਟ ਵੱਧ ਨਹੀਂ ਰਹਿੰਦੀ ਹੈਗੀ। ਬਹੁਤ ਹੀ ਈਜੀ ਤਰੀਕੇ ਨਾਲ ਮੈਂ ਤੁਹਾਨੂੰ ਹਨਾ ਕੁਕਿੰਗ ਸਿਖਾਉਂਗੀ ਆਪਣੇ ਚੈਨਲ ਤੇ। ਜਿਹੜੀ ਮੇਰੀਆਂ ਭੈਣਾਂ ਪਹਿਲੀ ਵਾਰੀ ਵੀ ਕਰਨਗੀਆਂ ਨਾ, ਉਹ ਵੀ ਪਰਫੈਕਟ, ਬਿਲਕੁਲ ਪਰਫੈਕਟ ਬਣੇਗਾ ਹਨਾ। ਤੇ ਹੁਣ ਆਪਾਂ ਨੇ ਇਹਨੂੰ ਚੰਗੇ ਤਰੀਕੇ ਦੇ ਨਾਲ ਇਕੱਠਾ ਕਰ ਲੈਣਾ, ਜਿਵੇਂ ਕਿ ਆਪਣਾ ਇੱਕ ਪੇੜਾ ਹੁੰਦਾ ਨਾ, ਪੇੜੇ ਵਾਂਗੂ ਬਣਾ ਲੈਣਾ। ਬਿਲਕੁਲ ਇਹ ਇਸੇ ਤਰੀਕੇ ਦਾ ਹੋਣਾ ਚਾਹੀਦਾ। ਹੁਣ ਆਪਾਂ ਇਹਨੂੰ ਕੀ ਕਰਾਂਗੇ? ਦੋ ਹਿੱਸਿਆਂ ਦੇ ਵਿੱਚ ਵੰਡ ਲਾਂਗੇ ਆਪਾਂ ਇਹਨੂੰ, ਕਿਉਂਕਿ ਜੇ ਇੱਕ ਨੂੰ ਵੇਲਾਂਗੇ ਨਾ ਆਪਾਂ, ਜ਼ਿਆਦਾ ਮੋਟਾ ਹੋ ਜਾਊਗਾ। ਹੁਣ ਆਪਾਂ ਇਹਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਲਾਂਗੇ।
ਹਾਂਜੀ, ਆਪਾਂ ਹੁਣ ਕਿਸੇ ਵੀ, ਹੈ ਨਾ, ਇੱਕ ਕੋਈ ਵੀ ਪੋਲੀਥੀਨ ਲੈ ਲਓ, ਕੋਈ ਲਿਫਾਫਾ ਲੈ ਲਓ, ਚਾਹੇ ਆਪਣੇ ਘਰਾਂ ਦੇ ਵਿੱਚ ਲਿਫਾਫੇ ਆਮ ਹੀ ਪਏ ਹੁੰਦੇ ਆ ਨਾ, ਮੈਂ ਬਿਲਕੁਲ ਪੰਜਾਬੀ ਤਰੀਕੇ ਨਾਲ ਹੀ ਤੁਹਾਨੂੰ ਦੱਸੂੰਗੀ, ਹੈ ਨਾ। ਹੁਣ ਆਪਾਂ ਇਹਨੂੰ ਜਿਹੜਾ ਆਪਣੇ ਤਿਆਰ ਕੀਤਾ ਡੋ, ਇਹਨੂੰ ਇਸ ਤਰੀਕੇ ਨਾਲ ਰੱਖ ਲੈਣਾ ਤੇ ਇੱਕ ਸਾਈਡ ਤੋਂ ਆਪਾਂ ਇਸ ਤਰੀਕੇ ਨਾਲ ਦੂਸਰੀ ਸਾਈਡ ਤੋਂ ਵੀ, ਹੈ ਨਾ, ਇਦਾਂ ਲਿਫਾਫੇ ਨੂੰ ਮੋੜ ਦੇਣਾ। ਹੁਣ ਇਹਨੂੰ ਆਪਾਂ ਥੋੜਾ ਜਿਹਾ ਹਲਕਾ ਹਲਕਾ ਬੇਲਣੇ ਨਾਲ ਬੇਲ ਲਾਂਗੇ। ਕਈ ਭੈਣ ਭਰਾ ਕਹਿਣਗੇ ਵੀ ਆਪਾਂ ਚਕਲੇ ਤੇ ਬੇਲ ਲਾਂਗੇ ਨਾ, ਚਕਲੇ ਤੇ ਇਹ ਨਹੀਂ ਵੇਲੇਗਾ, ਕਿਉਂਕਿ ਆਪਣੇ ਬੇਲਣ ਦੇ ਨਾਲ ਵੀ ਚਿਪਕੀ ਜਾਵੇਗਾ ਤੇ ਫਿਰ ਚਕਲੇ ਦੇ ਨਾਲ ਵੀ ਚਿਪਕ ਜਾਏਗਾ, ਤੇ ਜਦੋਂ ਆਪਾਂ ਇਹਨੂੰ ਕੱਟਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਆਪਣਾ ਨਹੀਂ ਕੱਟਿਆ ਜਾਵੇਗਾ। ਤੇ ਆਪਾਂ ਬਿਲਕੁਲ ਦੇਸੀ ਜੁਗਾੜ ਲਾਇਆ, ਇਦਾਂ ਕੋਈ ਲਿਫਾਫਾ ਲੈ ਲਓ, ਬਸ ਇਹਨੂੰ ਇਦਾਂ ਬੇਲ ਦਿਓ। ਤੁਸੀਂ ਜੇ 2-4 ਮਿੰਟ ਤੁਹਾਡੇ ਕੋਲ ਹੈਗੇ ਨੇ ਤਾਂ ਤੁਸੀਂ ਇਹਨੂੰ, ਹਨਾ, ਸਟੋਰ ਕਰਕੇ ਰੱਖ ਦਿਓ 2 ਕੁ ਮਿੰਟ ਲਈ ਫਰਿੱਜ ਦੇ ਵਿੱਚ, ਫਰੀਜ਼ਰ ਦੇ ਵਿੱਚ ਰੱਖ ਦਿਓ, ਤਾਂ ਇਹ ਥੋੜਾ ਜਿਹਾ ਨਾ ਸਖਤ ਹੋ ਜਾਊਗਾ, ਤਾਂ ਹੋਰ ਵੀ ਜ਼ਿਆਦਾ ਤੁਹਾਡੇ, ਹਨਾ, ਇਹ ਵਧੀਆ ਬਣਨਗੇ। ਤੇ ਜਿੱਥੋਂ ਆਪਾਂ ਨੂੰ ਲੱਗਦਾ ਵੀ ਆਪਣਾ ਥੋੜਾ ਜਿਹਾ ਨਾ ਕੰਮ ਜਿਹਾ ਗੜਬੜ ਹੈ, ਤਾਂ ਆਪਾਂ ਇਹਨੂੰ ਸੈੱਟ ਜਿਹਾ ਕਰ ਲੈਂਦੇ ਹਾਂ। ਤੇ ਹੁਣ ਆਪਾਂ ਬੇਲ ਲਿਆ, ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਆਪਾਂ ਇਹਨੂੰ ਕਰ ਲਾਂਗੇ ਪੀਸਾਂ ਦੇ ਵਿੱਚ ਕਟਿੰਗ ਇਸ ਤਰੀਕੇ ਦੇ ਨਾਲ। ਤੁਸੀਂ ਆਪਣੇ ਕੋਈ ਵੀ ਚਾਕੂ ਵਗੈਰਾ ਦੀ ਮਦਦ ਦੇ ਨਾਲ ਇਸ ਤਰੀਕੇ ਨਾਲ ਤੁਸੀਂ ਪੀਸ ਕੱਟ ਲਓ, ਜਿਵੇਂ ਕਿ ਆਪਾਂ, ਹਨਾ, ਆਲੂਆਂ ਦੇ ਫਿੰਗਰ ਬਣਾ ਲੈਂਦੇ ਆ। ਇਸ ਤਰੀਕੇ ਨਾਲ ਇੱਕ ਆਪਾਂ ਇਹਨਾਂ ਨੂੰ ਕੱਟ ਲਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ? ਹੁਣ ਆਪਾਂ ਇਹਨਾਂ ਨੂੰ ਚੱਕ ਚੱਕ ਕੇ ਕਰਾਂਗੇ ਫਰਾਈ। ਇਧਰ ਆਪਾਂ ਨੇ ਤੇਲ ਗਰਮ ਹੋਣ ਲਈ ਰੱਖ ਲਿਆ। ਤੁਸੀਂ ਆਪਣਾ, ਹਨਾ, ਕਿਸੇ ਵੀ ਤੇਲ ਵਿੱਚ ਕਰ ਸਕਦੇ ਹੋ, ਪਰ ਅਸੀਂ ਨੇ ਇਹ ਸਰੋਂ ਦਾ ਤੇਲ ਪਾਇਆ, ਕਿਉਂਕਿ ਸਰੋਂ ਦਾ ਤੇਲ ਹੈਲਥ ਲਈ ਬਹੁਤ ਜ਼ਰੂਰੀ ਹੁੰਦਾ। ਜਿਹੜਾ ਰਿਫਾਈਂਡ ਹੈ ਨਾ, ਆਪਾਂ ਖਾਂਦੇ ਜ਼ਿਆਦਾ ਰਿਫਾਈਂਡ ਨੂੰ, ਪਰ ਉਹ ਆਪਣੀ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੈ। ਅਗਰ ਤੁਸੀਂ ਇਹਨੂੰ ਦੋ ਵਾਰ ਚ ਫਰਾਈ ਕਰੋਗੇ ਨਾ, ਤਾਂ ਉਹ ਜ਼ਿਆਦਾ ਕ੍ਰਿਸਪੀ ਬਣਨਗੇ। ਇੱਕ ਵਾਰ ਚ ਕਰ ਲਓਗੇ ਤਾਂ ਵੀ ਵਧੀਆ ਬਣਨਗੇ, ਪਰ ਦੋ ਵਾਰ ਚ ਕਰ ਲਓਗੇ ਤਾਂ ਜ਼ਿਆਦਾ ਕ੍ਰਿਸਪੀ ਬਣਨਗੇ। ਜਿਵੇਂ ਕਿ ਹਾਫ ਫਰਾਈ ਆਪਾਂ ਨੇ ਕਰ ਲਿਆ ਨਾ, ਫਿਰ ਆਪਾਂ ਡੀਪ ਫਰਾਈ ਕਹਿ ਦਿੰਦੇ ਹਾਂ, ਜਿਵੇਂ ਆਪਾਂ ਉਦਾਂ ਕਰ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ ਬਣਨਗੇ। ਇਹਨਾਂ ਨੂੰ ਪਾਉਣ ਸਾਰ ਆਪਾਂ ਨੇ, ਹਨਾ, ਹਿਲਾਉਣਾ ਨਹੀਂ, ਇੱਕ ਗੱਲ ਦਾ ਧਿਆਨ ਰੱਖਣਾ, ਕਿਉਂਕਿ ਜੇ ਆਪਾਂ ਹਿਲਾਵਾਂਗੇ ਫਿਰ ਇਹ ਟੁੱਟ ਜਾਣਗੇ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਚੰਗੇ ਤਰੀਕੇ ਨਾਲ ਪਹਿਲਾਂ ਫਰਾਈ, ਹਲਕਾ ਜਿਹਾ ਹਿਲਾ ਦਾਂਗੇ ਆਪਾਂ। ਤਰੀਕੇ ਨਾਲ ਆਪਾਂ ਦੂਸਰਾ ਡੋ ਹੈ ਜਿਹੜਾ ਆਪਣਾ, ਉਹਨੂੰ ਵੀ ਆਪਾਂ ਬੇਲ ਲਾਂਗੇ। ਛੋਟੇ ਵੱਡੇ, ਹੈ ਨਾ, ਪਤਲੇ ਮੋਟੇ, ਜਿੰਨਾ ਕੁ ਤੁਸੀਂ ਕਰਨਾ ਚਾਹੁੰਦੇ ਨੇ ਤਾਂ ਤੁਸੀਂ ਕਰ ਸਕਦੇ ਹੋ। ਵੈਸੇ ਪਤਲੀ ਰੱਖਿਓ, ਕਿਉਂਕਿ ਫਿਰ, ਹੈ ਨਾ, ਵਿੱਚੋਂ ਨਹੀਂ ਨਰਮ ਜਿਹੇ ਰਹਿ ਜਾਣਗੇ, ਤੁਹਾਨੂੰ ਉਹ ਟੇਸਟ ਨਹੀਂ ਆਉਣਾ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਦੋਂ ਆਪਾਂ ਇਹਨਾਂ ਨੂੰ ਪਕਾਉਣਾ ਹੈ ਨਾ, ਜ਼ਿਆਦਾ ਹਾਈ ਫਲੇਮ ਤੇ ਨਹੀਂ ਪਕਾਉਣਾ ਹੈਗਾ, ਕਿਉਂਕਿ ਫਿਰ ਨਾ ਉੱਪਰੋਂ ਤਾਂ ਇਹ ਮੱਚ ਜੇ ਜਾਣਗੇ ਤੇ ਵਿੱਚੋਂ ਆਪਣੇ ਇਹ ਕੱਚੇ ਜਿਹੇ ਰਹਿ ਜਾਣਗੇ, ਕ੍ਰਿਸਪੀ ਨਹੀਂ ਬਣਨੇ। ਤੇ ਇਸ ਤਰੀਕੇ ਨਾਲ ਤੁਸੀਂ ਨਾ ਆਪਣੇ ਬੱਚਿਆਂ ਨੂੰ ਜਾਂ ਆਪਣੇ ਹਸਬੈਂਡ ਨੂੰ ਇੱਕ ਵਾਰੀ ਬਣਾਤਾ ਨਾ, ਤਾਂ ਉਹਨਾਂ ਨੇ ਨਾ ਕਦੇ ਵੀ ਜਾ ਕੇ ਬਾਹਰ ਜਾ ਕੇ ਡਿਮਾਂਡ ਨਹੀਂ ਕਰਨੀ, ਉਹ ਘਰ ਹੀ ਕਿਹਾ ਕਰਨਗੇ ਕਿ ਘਰ ਹੀ ਬਣਾ ਦਿਓ। ਤੇ ਬਣਾਉਣਾ ਵੀ ਚਾਹੀਦਾ ਹੈ ਨਾ, ਸੰਡੇ ਵਗੈਰਾ ਹੁੰਦਾ ਜਦੋਂ ਆਪਾਂ ਨੂੰ। ਹਾਂਜੀ, ਦੇਖੋ ਆਪਣੀ ਇਹ ਬਿਲਕੁਲ, ਹੈ ਨਾ, ਕ੍ਰਿਸਪੀ, ਜਿਵੇਂ ਕਿ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਖਾਂਦੇ ਆ, ਉਦਾਂ ਦੇ, ਹਨਾ, ਬਣ ਕੇ ਬਿਲਕੁਲ ਰੈਡੀ ਨੇ। ਦੇਖੋ, ਬਹੁਤ ਕੋਸਟਲੀ ਮਿਲਦੇ ਆ, ਹਨਾ, ਤੁਹਾਨੂੰ। ਤੇ ਇਹ ਆਪਣੀ, ਹਨਾ, ਗੁੜ ਇਮਲੀ ਦੀ ਚਟਨੀ ਆ, ਇਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ ਤੇ ਮੈਂ ਪਾਈ ਹੈਗੀ, ਪਰਸੋਂ, ਹਨਾ, ਬਣਾਈ ਸੀ।
ਤੇ ਤੁਸੀਂ ਟੋਮੈਟੋ ਸੌਸ ਨਾਲ ਵੀ ਖਾ ਸਕਦੇ ਹੋ ਹਨਾ, ਇਹਦੇ ਨਾਲ ਵੀ ਖਾ ਸਕਦੇ ਹੋ, ਪਰ ਜ਼ਿਆਦਾ ਹਨਾ ਅਗਰ ਤੁਸੀਂ ਕਿਸੇ ਰੈਸਟੋਰੈਂਟ ਦੇ ਵਿੱਚ ਜਾ ਕੇ ਨਾ ਡਿਪ ਦੇ ਨਾਲ ਲੈਂਦੇ ਹੋ ਇਹਨਾਂ ਨੂੰ, ਤਾਂ ਤੁਹਾਨੂੰ ਬਹੁਤ ਕੋਸਟਲੀ ਪੈਂਦੇ ਨੇ। ਤੇ ਥੋੜੀ ਜਿਹੀ ਆਪਾਂ ਲੈ ਲਾਂਗੇ ਨਾਲ ਮਿਓਨੀ, ਕਿਉਂਕਿ ਇਹਦੇ ਨਾਲ ਇਹ ਜ਼ਿਆਦਾ ਟੇਸਟੀ ਲੱਗਦੇ ਆ। ਤੇ ਹੁਣ ਆਪਾਂ ਕਰਕੇ ਦਿਖਾਉਣਾ ਤੁਹਾਨੂੰ ਟਰਾਈ, ਤੇ ਆਪਾਂ ਤੋੜ ਕੇ ਵੀ ਦਿਖਾ ਦਿੰਦੇ, ਦੇਖੋ ਕਿੰਨੇ ਇਹ ਵਧੀਆ ਬਣੇ ਆ ਆਪਣੇ। ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਡਿਸ਼ ਕਿੱਦਾਂ ਦੀ ਲੱਗੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਉੱਤੇ ਲਈ ਸਤਿ ਸ਼੍ਰੀ ਅਕਾਲ।